ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ ਕੁੜੀ ਦੀ ਲਾਸ਼ ਬਰਾਮਦ ਹੋਣ ਦਾ ਮਾਮਲਾ ਸਾਹਮਣੇ ਆਇਆ। ਇਹ ਕੁੜੀ ਘਰ ਤੋਂ ਤਾਂ ਆਪਣੇ ਆਫਿਸ ਦੇ ਲਈ ਨਿਕਲੀ ਸੀ, ਪਰ ਆਫਿਸ ਨਹੀਂ ਪਹੁੰਚੀ ਤੇ ਉਸ ਤੋਂ ਬਾਅਦ ਘਰ ਵੀ ਨਹੀਂ ਪਰਤੀ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਲੜਕੀ ਦੇ ਘਰ ਪਹੁੰਚਦੇ ਆ ਤੇ ਘਰ ਆ ਕੇ ਕਹਿੰਦੇ ਆ ਕਿ ਆ ਤੁਹਾਡੀ ਕੁੜੀ ਦਾ ਸਮਾਨ ਬਰਾਮਦ ਹੋਇਆ, ਇਸ ਨੂੰ ਪਛਾਣ ਕੇ ਚੈੱਕ ਕਰ ਲਓ ਕਿ ਇਹ ਤੁਹਾਡੀ ਕੁੜੀ ਦਾ ਹੀ ਸਮਾਨ ਹੈ। ਤਾਂ ਇਸ ਤੋਂ ਬਾਅਦ ਪਰਿਵਾਰਕ ਮੈਂਬਰ ਸਮਾਨ ਦੀ ਪੁਸ਼ਟੀ ਕਰਦੇ ਆ ਤੇ ਇਸ ਸੰਬੰਧੀ ਫਿਰ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਕੁੜੀ ਦੀ ਡੈੱਡ ਬਾਡੀ ਹੈ ਜਿਹੜੀ ਉਹ ਇੱਕ ਨਹਿਰ ਦੇ ਵਿੱਚ ਹੈ, ਉੱਥੋਂ ਬਰਾਮਦ ਕੀਤੀ ਗਿਆ। ਦੱਸਦੀ ਕਿ ਉਸ ਤੋਂ ਪਹਿਲਾਂ ਸਮਾਨ ਇੱਕ ਨਹਿਰ ਦੇ ਕਿਨਾਰੇ ਜੋ ਪਿਆ ਹੁੰਦਾ, ਉਹ ਪੁਲਿਸ ਦੇ ਵੱਲੋਂ ਪਰਿਵਾਰ ਤੱਕ ਪਹੁੰਚਾਇਆ ਜਾਂਦਾ, ਜਿਸ ਤੋਂ ਬਾਅਦ ਫਿਰ ਜਾਂਚ ਜਿਹੜੀ ਸ਼ੁਰੂ ਕੀਤੀ ਜਾਂਦੀ ਹੈ ਤੇ ਨਾਲ ਦੀ ਨਾਲ ਡੈੱਡ ਬਾਡੀ ਨੂੰ ਵੀ ਬਰਾਮਦ ਕੀਤਾ ਜਾਂਦਾ। ਦੱਸ ਦਈਏ ਕਿ ਇਹ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਫਰੀਦਕੋਟ ਦੇ ਪਿੰਡ ਫਿੱਡੇ ਕਲਾਂ ਦੇ ਕੋਲ ਇੱਕ ਦਿਨ ਪਹਿਲਾਂ ਹੀ ਸਰਹੰਦ ਨਹਿਰ ਦੇ ਵਿੱਚ ਤੈਰਦੀ ਹੋਈ ਲਾਸ਼ ਹੈ ਜਿਹੜੀ ਉਹ ਦੇਖੀ ਗਈ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਨੇ ਮੌਕੇ ਦੇ ਉੱਪਰ ਪਹੁੰਚ ਕੇ ਕੁੜੀ ਦੀ ਜੋ ਪਹਿਚਾਣ ਆ ਉਹ ਕਰਵਾਈ ਆ। ਦੱਸ ਦਈਏ ਕਿ ਫਰੀਦਕੋਟ ਦੇ ਰਹਿਣ ਵਾਲੀ ਇਹ ਕੁੜੀ ਹੈ ਜੋ ਕਿ ਖੋਖਰਾ ਮੁਹੱਲਾ ਦੀ ਰਹਿਣ ਵਾਲੀ ਸੀ ਤੇ ਪਰਿਵਾਰਕ ਮੈਂਬਰਾਂ ਨੇ ਇਸ ਮਾਮਲੇ ਨੂੰ ਲੈ ਕੇ ਕਤਲ ਦਾ ਸ਼ੱਕ ਜਤਾਇਆ ਹੈ। ਉਹਨਾਂ ਨੇ ਕਿਹਾ ਕਿ ਸਾਡੀ ਕੁੜੀ ਨਹਿਰ ਦੇ ਵਿੱਚ ਛਾਲ ਮਾਰਨ ਵਾਲੀ ਨਹੀਂ ਹੈ, ਉਸ ਦੀ ਜੋ ਲਾਸ਼ ਹੈ ਉਸ ਨੂੰ ਕਤਲ ਕਰਕੇ ਨਹਿਰ ਦੇ ਵਿੱਚ ਸੁੱਟਿਆ ਗਿਆ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕਾਰਨ ਕੀ ਰਹੇ ਨੇ, ਕਿਸ ਤਰ੍ਹਾਂ ਇਸ ਕੁੜੀ ਦਾ ਸਮਾਨ ਨਹਿਰ ਦੇ ਕਿਨਾਰੇ ਪਹੁੰਚੇ ਤੇ ਕੀ ਇਸ ਦੇ ਵੱਲੋਂ ਖੁਦ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ ਜਾਂ ਫਿਰ ਕਿਸੇ ਦੇ ਵੱਲੋਂ ਇਸ ਦਾ ਕਤਲ ਕੀਤਾ ਗਿਆ। ਤਾਂ ਇਸ ਨੂੰ ਲੈ ਕੇ ਜਾਂਚ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਆ। ਜੇਕਰ ਪਰਿਵਾਰਕ ਮੈਂਬਰਾਂ ਦੀ ਮੰਨੀਏ ਤਾਂ ਪਰਿਵਾਰਕ ਮੈਂਬਰਾਂ ਨੇ ਕਤਲ ਦਾ ਸ਼ੱਕ ਜਤਾਇਆ। ਤਾਂ ਦੱਸ ਦਈਏ ਕਿ ਇਸ ਸੰਬੰਧੀ ਲਾਸ਼ ਆ ਜੋ ਬਰਾਮਦ ਕਰ ਲਈ ਗਿਆ ਤੇ ਹੁਣ ਪੁਲਿਸ ਦੇ ਵੱਲੋਂ ਜਾਂਚ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਤੇ ਜਾਂਚ ਕਰ ਰਹੇ ਪੁਲਿਸ ਅਧਿਕਾਰੀਆਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਾਨੂੰ ਨਹੀਂ ਲੱਗਦਾ ਵੀ ਸਾਡੀ ਕੁੜੀ ਨੇ ਆਤਮ ਹੱਤਿਆ ਕੀਤੀ ਹੈ। ਸਾਡੀ ਕੁੜੀ ਨੂੰ ਧੋਖੇਬਾਜ਼ੀ ਨਾਲ ਮਤਲਬ ਮਾਰਿਆ ਗਿਆ, ਸਾਨੂੰ ਤਾਂ ਇਹ ਪਤਾ ਬਸ। ਚੰਗੀ ਭਲੀ ਘਰੋਂ ਗਈ ਹੈ ਜੀ, ਠੀਕ ਹੈ ਨਾ, ਰੋਟੀ ਪਾਣੀ ਖਾ ਕੇ ਚੰਗੀ ਤਰ੍ਹਾਂ ਚਾਹ ਚੂਹ ਪੀ ਕੇ, ਕੋਈ ਉਹਨੂੰ ਦੁੱਖ ਨਹੀਂ ਸੀ ਕੋਈ ਇਸ ਚੀਜ਼ ਦਾ, ਬਈ ਕੋਈ ਡਰ ਨਹੀਂ ਸੀ, ਸਾਰਿਆਂ ਨਾਲ ਹੱਸ ਖੇਡ ਕੇ ਮਤਲਬ ਰਾਜੀ ਖੁਸ਼ੀ, ਠੀਕ ਹੈ ਨਾ। ਆਪਦਾ ਜੋਬ ਲੱਗੀ ਸੀ ਉਹ, ਮਤਲਬ ਚੰਗੀ ਤਰ੍ਹਾਂ 2-3 ਦਿਨ ਹੋਏ ਸੀ ਉਹਨੂੰ ਜੋਬ ਕਰਦੇ ਨੂੰ, ਮਤਲਬ ਜੋਬ ਵਾਲੀ ਥਾਂ ਤੇ ਦਫ਼ਤਰ ਤੇ ਪਹੁੰਚੀ ਨਹੀਂ ਉਹ ਕੁੜੀ।
ਪੁਲਿਸ ਨੂੰ ਸਾਰੀ ਜਾਣਕਾਰੀ ਦੇਤੀ ਸੀ?
ਪੁਲਿਸ ਨੂੰ ਇਤਲਾਹ ਕਰਤੀ 11 ਵਜੇ ਕੱਲ ਇੱਥੇ ਘਰੇ ਆਪਣੇ ਪੁਲਿਸ ਮਤਲਬ ਜੋ ਆਈ ਸੀਗੀ, ਹਾਂਜੀ, ਤੇ ਉਹ ਸਾਨੂੰ ਮਤਲਬ ਇਤਲਾਹ ਦੇ ਉਹ ਮਤਲਬ ਸਮਾਨ ਕੁੜੀ ਦਾ ਲੈ ਕੇ ਆਏ ਸੀ ਨਾਲ। ਉਹ ਸਾਨੂੰ ਕਹਿੰਦੇ ਸੀ ਵੀ ਆਹ ਪਛਾਣੋ ਤੁਸੀਂ, ਵੀ ਆਧਾਰ ਕਾਰਡ ਰਾਜਕੁਮਾਰ ਮਤਲਬ ਤੁਸੀਂ ਪਿਤਾ ਹੋ ਕੁੜੀ ਦੇ? ਕਹਿੰਦੇ ਹਾਂਜੀ। ਕਹਿੰਦੇ ਆਹ ਸਮਾਨ ਮਤਲਬ ਬੈਗ ਬੂਗ ਮੋਬਾਈਲ ਮੂਲ ਸਾਰਾ ਕੁਝ ਜਿਹੜਾ ਜਿਹੜਾ ਵੀ ਸਾਨੂੰ ਬਰਾਮਦ ਹੋਇਆ।
ਇਹ ਮੇਰੀ ਬੱਚੀ ਹੈ ਜੀ, ਮੈਨੂੰ ਇਨਸਾਫ ਚਾਹੀਏ। ਮੇਰੀ ਕੁੜੀ ਨਾਲ ਧੱਕਾ ਹੋਇਆ ਜੀ।
ਉਹ ਫੜੇ ਜਾਣ ਬੱਚੇ।
ਉਹ ਫੜੇ ਜਾਣਗੇ ਬੰਦੇ।
वो ਕੁੜੀ ਨਾਲ घटना हुई है ना, बस सबसे गलत हुई है जी, ठीक है जी। पूरा पुलिस भी गौर नहीं कर रही है जी, यह क्या बात है? अभी तक बराबर माने हिसाब से बंदा को बात यह है जी, ठीक है। हमारी लड़की सा घुटने पे बराबर करना चाहते हैं आपके साथ अगला है। क्यों कौन गौर करे? गरीब आदमी से गौर नहीं करे। मंडी से जहर मार मार के बच्चे पाले इसने। एक लड़की वह चली गई घर पर, क्या ही मैंने बताओ, एक लड़का बचे।
ਇਹ ਸਰ ਕੱਲ ਸਾਡੇ ਮੇਰੇ ਮਹੱਲੇ ਦੀ ਕੁੜੀ ਸੀ ਨੇਹਾ, ਇੱਥੇ ਇੰਸਟੀਚਿਊਟ ਤੇ ਕੰਮ ਕਰਦੀ ਸੀ। ਇਹ ਸਵੇਰ ਕੱਲ 8:40 ਤੋਂ ਘਰੇ ਗਈ ਹੈ, ਜਿਵੇਂ ਰੂਟੀਨ 'ਚ ਅੱਗੇ ਜਾਂਦੀ ਸੀ। ਉਸ ਤੋਂ ਬਾਅਦ ਸਰ ਇਹਦਾ ਚਾਂਦ ਪੈਲਸ ਦੇ ਕੋਲ ਇੱਧਰਲੇ ਪਾਸੇ ਹੀ ਕੁੜੀ ਦਾ ਜੋ ਪਰਸ ਸੀ ਤੇ ਜੋ ਉਹਦਾ ਕੁੜੀ ਦਾ ਮੋਬਾਈਲ ਸੀ ਤੇ ਜੋ ਉਹਦਾ ਆਧਾਰ ਕਾਰਡ ਸੀ, ਉਹ ਸਾਨੂੰ ਆ ਕੇ ਪੁਲਿਸ ਨੇ ਦੱਸਿਆ ਵੀ ਤੁਹਾਡੀ ਕੁੜੀ ਦਾ ਇੱਥੇ ਸਮਾਨ ਪਿਆ ਜੀ। ਉਸ ਤੋਂ ਬਾਅਦ ਅਸੀਂ ਉੱਥੇ ਮੌਕੇ ਤੇ ਗਏ ਸੀ। ਜਦੋਂ ਮੌਕੇ ਤੇ ਅਸੀਂ ਉੱਥੇ ਗਏ ਜੀ, ਤੋ ਉਹ ਸਮਾਨ ਤੋਂ ਇਲਾਵਾ ਇੱਕ ਦੋ ਚੀਜ਼ਾਂ ਉੱਥੇ ਹੋਰ ਕੁੜੀ ਦੀਆਂ ਸਾਨੂੰ ਮਿਲੀਆਂ। ਤੋ ਉੱਥੇ ਸਰ ਕੈਮਰਾ ਲੱਗਿਆ ਸੀ ਜੀ। ਅਸੀਂ ਜਦੋਂ ਕੈਮਰੇ ਜਿਹੜੀ ਫੈਕਟਰੀ ਸੀ ਅੰਦਰ ਗਏ, ਜਿਹੜਾ ਸਮਾਨ ਉੱਥੇ ਪਿਆ ਸੀ ਉਹ ਕੁੜੀ ਦੀ ਉੱਥੇ ਵੀਡੀਓ ਨਹੀਂ ਆਈ ਜੀ। ਸਾਨੂੰ ਸ਼ੱਕ ਪਹਿਲਾਂ ਹੀ ਸੀ ਵੀ ਇਹ ਕੁੜੀ ਇਹ ਸੁਸਾਈਡ ਕਰਨ ਵਾਲੀ ਨਹੀਂ ਗੀ, ਇਹ ਕੁੜੀ ਨਹਿਰ 'ਚ ਡਿੱਗਣ ਵਾਲੀ ਨਹੀਂ ਗੀ। ਇਹ ਕੁੜੀ ਬਹੁਤ ਦਲੇਰ ਸੀ, ਹਿੰਮਤੀ ਕੁੜੀ ਸੀ, ਪਰਿਵਾਰ ਬਹੁਤ ਵਧੀਆ ਸੀ ਇਹਨਾਂ ਦਾ ਬਹੁਤ। ਇਹ ਕੁੜੀ ਸਾਡੇ ਮੁਹੱਲੇ 'ਚ ਬੱਚੇ ਕੁੱਤਿਆਂ ਨੂੰ ਉੱਥੇ ਦੁੱਧ ਦੱਧ ਪਿਆਉਂਦੀ, ਬਹੁਤ ਸੇਵਾ ਕਰਦੀ ਸੀ, ਇਹ ਹਿੰਮਤੀ ਕੁੜੀ ਸੀ। ਉਹ ਤੋਂ ਬਾਅਦ ਸਾਡੇ ਜਦੋਂ ਸਾਡੀ ਵੀਡੀਓ ਵੇਖੀ, ਸਾਡਾ ਸ਼ੱਕ ਹੋਰ ਹੋ ਗਿਆ ਵੀ ਕੁੜੀ ਨਾਲ ਕੋਈ ਵਾਰਦਾਤ ਹੋਈ ਆ, ਵੀ ਕੁੜੀ ਨਾਲ ਕੋਈ ਘਟਨਾ ਹੋਈ ਆ ਕੋਈ। ਜਿਵੇਂ ਜਿਵੇਂ ਸਾਡੀਆਂ ਪੈੜਾਂ ਅਗਾਂਹ ਵਧੀਆਂ ਗਈਆਂ, ਸਾਡਾ ਸ਼ੱਕ ਵਧਿਆ ਗਿਆ ਜੀ। ਮੁੜ ਕੇ ਸਾਨੂੰ ਸ਼ੱਕ ਹੋ ਗਿਆ ਵੀ ਕੁੜੀ ਨੂੰ ਜਦੋਂ ਸਾਨੂੰ ਭਾਈ ਫੋਨ ਵੇਖਿਆ ਘਰੇ ਆ ਕੇ, ਉਹ ਫੋਨ 'ਚ ਮੁੰਡੇ ਦਾ ਕੋਈ ਮੁੰਡਾ ਸੀ ਕੋਈ, ਉਹਦਾ ਫੋਨ ਆਇਆ ਸੀ, ਬਾਰ-ਬਾਰ ਫੋਨ ਕਰ ਰਿਹਾ ਸੀ ਉਹ। ਇੱਕ ਉਹ 'ਚ ਕਾਲ ਆਈ ਸੀ, 2 ਮਿੰਟ ਦੀ ਗੱਲ ਵੀ ਹੋਈ ਸੀ, ਤੋਂ ਬਾਰ-ਬਾਰ ਫੋਨ ਆਇਆ ਸੀ, ਉਹ ਆਪਦੇ WhatsApp ਤੇ ਫੋਟੋਆਂ ਭੇਜ ਰਿਹਾ ਸੀ, ਚੈਟਿੰਗ ਹੋਈ ਸੀ ਕਾਫੀ। ਇੱਕ ਉਹਦੀ ਕੋਈ ਸਹੇਲੀ ਸੀ ਸਰ, ਉਹ ਘਰੇ ਇਹਨਾਂ ਨੂੰ ਕਹਿ ਕੇ ਵੀ ਸੀ ਵੀ ਤੁਹਾਡੀ ਕੁੜੀ ਨੂੰ ਕੋਈ ਖਤਰਾ, ਠੀਕ ਹੈ ਜੀ। ਤੋ ਸਾਰਾ ਮਤਲਬ ਕਿ ਉਸ ਗੱਲ ਨਾਲ ਸਾਰੀ ਗੁੱਥੀ ਸਮਝ ਆਉਂਦੀ ਹੈ ਵੀ ਇਹ ਕੁੜੀ ਦਾ ਮਰਡਰ ਹੋਇਆ ਜੀ। ਤੋ ਸਾਡੀ ਤਾਂ ਇਹੀ ਮੰਗ ਹੈ ਜੀ, ਸਾਡੇ ਗਰੀਬ ਪਰਿਵਾਰ ਆ ਵਿਚਾਰੇ, ਮਹੱਲੇ ਦੇ ਨੇ ਵਿਚਾਰੀ ਨੇ ਮੰਡੀ 'ਚ ਇੱਕ ਸਾਰੀ ਉਮਰ ਕੰਮ ਕੀਤਾ, ਠੀਕ ਹੈ ਜੀ। ਢਿੱਡ ਆਪਦਾ ਪਾਲ ਕੇ ਉਹਨੂੰ ਪਾਲਿਆ ਪੋਸਿਆ, ਉਹਨੂੰ ਆਈਲੈਟਸ ਕਰਾਈ, ਉਹਦੇ ਤੇ ਖਰਚਾ ਕੀਤਾ, ਠੀਕ ਹੈ ਜੀ। ਵੀ ਜਿਹੜੇ ਵੀ ਬੰਦਿਆਂ ਨੇ ਆਹ ਕੰਮ ਕੀਤਾ ਜੀ, ਵਾਰਦਾਤ ਕੀਤੀ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਸਾਨੂੰ ਐਸਐਸਪੀ ਸਾਹਿਬ ਤੇ ਪੂਰਾ ਭਰੋਸਾ ਜੀ।
ਇਹ ਨੇਹਾ ਨਾਮ ਦੀ ਲੜਕੀ ਹੈ ਜੀ, ਜੋ ਕਿ ਮਾਈਖਾਨੇ ਮਹੱਲੇ ਦੀ ਰਹਿਣ ਵਾਲੀ ਹੈ ਜੀ। ਉਹ ਸ਼ਨਾਖਤ ਉਹਦੇ ਪੇਰੈਂਟਸ ਨੇ ਕਰ ਲਈ ਜੀ। ਹਾਂਜੀ।
ਕੀ ਕਾਰਵਾਈ ਜਿਹੜੀ ਹੋਈ?
ਕਾਰਵਾਈ ਜੋ ਫਾਦਰ ਪੇਰੈਂਟਸ ਬੁਲਾਇਆ, ਜੋ ਬਿਆਨ ਲਿਖਾਉਣਗੇ, ਬਿਆਨਾਂ ਦੀ ਕਾਰਵਾਈ ਕੀਤੀ ਜਾਊਗੀ।
ਮੁੱਢਲੀ ਪੁੱਛਗਿੱਛ 'ਚ ਕੀ ਪਤਾ ਲੱਗਾ, ਕਿਵੇਂ ਗਈ ਨਹਿਰ 'ਚ ਉਹ?
ਫਿਲਹਾਲ ਤਾਂ ਉਹਨਾਂ ਨੂੰ ਸਵੇਰੇ ਇੰਟੀਮੇਸ਼ਨ ਮਿਲੀ ਸੀ ਕੱਲ੍ਹ ਸਾਨੂੰ, ਉੱਥੇ ਉਹਨਾਂ ਦੇ ਕੱਪੜੇ ਮਿਲੇ ਸੀ ਕੁੜੀ ਦੇ, ਆਧਾਰ ਕਾਰਡ ਤੇ ਹੋਰ ਕਾਗਜ਼ ਵਗੈਰਾ ਮਿਲੇ ਸੀ। ਉਹ ਕਿਸੇ ਨੇ ਦੱਸਿਆ ਸੀ, ਜਾ ਕੇ ਬਰਾਮਦ ਕੀਤੇ ਸੀਗੇ। ਉਹ ਤੋਂ ਬਾਅਦ ਡੈੱਡ ਬਾਡੀ ਮਿਲ ਗਈ ਜੀ। ਫਿਲਹਾਲ ਤਾਂ ਅਜੇ ਤੱਕ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਆਊਗਾ ਸਾਹਮਣੇ ਦੱਸਿਆ ਜਾਊਗਾ।
ਸਾਨੂੰ ਨਹੀਂ।